ਬਾਅਦ ਚੋਰਨੀ, ਦੋ ਮਹੀਨੇ ਪਹਿਲਾਂ ਸਿਕੰਦਰ ਕਾਲੋ ਦੇ ਨਾਲ ਜੋ ਸਿੱਧੂ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਆਉਂਦਾ, ਤਾਂ ਹੁਣ DRIPPY ਗੀਤ ਜਿਹੜਾ ਉਹ ਲੋਕਾਂ ਦੇ ਸਾਹਮਣੇ ਆ ਚੁੱਕਿਆ। ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਇਹ ਤੁਹਾਨੂੰ ਗੀਤ ਲੱਗਿਆ। ਤਾਂ ਜਿਵੇਂ ਲੋਕ ਦੱਸ ਰਹੇ ਨੇ, ਦੀਪ ਲੋਹਾਰੀਆ ਦੱਸ ਰਹੇ ਨੇ ਸਿਰਾ, ਇਸ ਤੋਂ ਇਲਾਵਾ ਦਿਲਬਾਗ ਸਿੰਘ ਔਲਖ ਜਿਹੜੇ ਉਹ ਹੱਥ ਜੋੜ ਰਹੇ ਨੇ, ਇਸ ਤੋਂ ਇਲਾਵਾ ਰਾਮ ਸਿੰਘ ਉਨਾਹਠ ਗਿਆਰਾਂ ਸਿਰਾ। ਤਾਂ ਲੋਕ ਜਿਹੜਾ ਜਿਸ ਕਰਕੇ ਉਨਾਹਠ ਗਿਆਰਾਂ ਫੇਮਸ ਹੋਇਆ, ਹਾਲਾਂਕਿ ਉਨਾਹਠ ਗਿਆਰਾਂ ਟਰੈਕਟਰ ਜਿਹੜਾ ਆਮ ਤੌਰ ਤੇ ਬਹੁਤੇ ਲੋਕਾਂ ਤੱਕ ਸੀਮਤ ਸੀਗਾ, ਪਰ ਸਿੱਧੂ ਮੂਸੇਵਾਲਾ ਉਸ ਉਨਾਹਠ ਗਿਆਰਾਂ ਟਰੈਕਟਰ ਨੂੰ ਇੱਕ ਵੱਖਰੇ ਪਲੇਟਫਾਰਮ ਤੇ ਲੈ ਕੇ ਗਿਆ, ਤਾਂ ਉਸ ਦੀ ਵੀ ਪਹਿਚਾਣ ਬਣੀ। ਕਹਿ ਸਕਦੇ ਆ ਕਿ ਅਕਸਰ ਇਹ ਗੱਲ ਕਹੀ ਜਾਂਦੀ ਕਿ ਸਿੱਧੂ ਮੂਸੇਵਾਲਾ ਇੱਕ ਪਾਰਸ ਦੀ ਤਰ੍ਹਾਂ ਸੀਗਾ, ਉਸਨੇ ਜਿਸ ਦਾ ਵੀ ਜ਼ਿਕਰ ਕੀਤਾ ਉਹ ਚੀਜ਼ ਸੋਨੇ ਦੇ ਵਾਂਗ ਚਮਕਦੀ ਰਹੀ, ਚਾਹੇ ਉਹ ਉਸੇ ਸਿੱਧੂ ਮੂਸੇਵਾਲੇ ਨੇ ਕਿਸੇ ਸਿੰਗਰ ਦੇ ਨਾਲ ਕੋਈ ਗੀਤ ਸਾਂਝਾ ਕੀਤਾ ਹੋਵੇ, ਚਾਹੇ ਕਿਸੇ ਦਾ ਨਾਮ ਵੀ ਲਿਆ ਹੋਵੇ। ਤਾਂ ਜਿਨ੍ਹਾਂ ਨੂੰ ਕਈ ਸਾਲਾਂ ਤੋਂ ਲੋਕ ਭੁਲਾਈ ਬੈਠੇ ਸੀਗੇ, ਤਾਂ ਮੁੜ ਤੋਂ ਫੇਰ ਉਹ ਲੋਕ ਨੇ, ਉਹ ਕਿੱਦਾਂ ਨਾਮ ਨੇ, ਉਹ ਥਾਵਾਂ ਨੇ, ਉਹ ਫਿਰ ਚਰਚਾ ਦੇ ਵਿੱਚ ਆਈਆਂ ਨੇ। ਐਸ ਵਾਈ ਐਲ ਗਾਣੇ ਦਾ ਜ਼ਿਕਰ ਹੁੰਦਾ ਸਿੱਧੂ ਮੂਸੇਵਾਲੇ ਦਾ, ਇਸ ਤੋਂ ਇਲਾਵਾ ਕਈ ਸਿੰਗਰਾਂ ਦੇ ਨਾਲ ਜਿਹੜੇ ਪੁਰਾਣੇ ਸਿੰਗਰ ਸੀਗੇ ਸਿੱਧੂ ਮੂਸੇਵਾਲੇ ਨੇ ਉਹਨਾਂ ਦੇ ਨਾਲ ਗਾਣੇ ਸਾਂਝੇ ਕੀਤੇ ਆ, ਤਾਂ ਉਹ ਵੀ ਇਸ ਚੀਜ਼ ਦਾ ਜ਼ਿਕਰ ਕਰਦੇ ਆ ਕਿ ਸਾਡੇ ਅਖਾੜੇ ਵਗੈਰਾ ਉਹ ਚੱਲ ਰਹੇ ਸੀਗੇ, ਪਰ ਜਿਵੇਂ ਹੀ ਅਸੀਂ ਸਿੱਧੂ ਮੂਸੇਵਾਲੇ ਦੇ ਨਾਲ ਜੁੜੇ ਜਾਂ ਫਿਰ ਕਈ ਸਿੰਗਰਾਂ ਨੇ ਸਿੱਧੂ ਮੂਸੇਵਾਲੇ ਦੇ ਫਿਲਮ ਦੇ ਵਿੱਚ ਜਿਹੜੇ ਗੀਤ ਗਾਏ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਵੀ ਜਿਹੜਾ ਇੱਕ ਰੁਤਬਾ ਹੈਗਾ, ਉਹਨਾਂ ਦਾ ਨਾਮ ਹੈ, ਜਿਸ ਲੈਵਲ ਤੇ ਉਹ ਖੜੇ ਸੀਗੇ ਉਸ ਤੋਂ ਦੁੱਗਣਾ ਤਿੱਗਣਾ ਉਹਨਾਂ ਦਾ ਨਾਮ ਹੋ ਗਿਆ। ਤਾਂ ਜੋ ਨਵਾਂ ਗੀਤ ਆ ਉਹ ਆ ਚੁੱਕਿਆ। ਜਿਵੇਂ ਅਸੀਂ ਦੱਸ ਰਹੇ ਕਿ ਜਦੋਂ ਇਹ ਗੀਤ ਚੱਲ ਰਿਹਾ ਸੀਗਾ, ਜਦੋਂ ਲੋਕ ਸੁਣ ਰਹੇ ਸੀਗੇ ਦਸ ਵਜੇ, ਤਾਂ ਉਸ ਵਕਤ ਕਰੀਬ ਡੇਢ ਤੋਂ ਦੋ ਲੱਖ ਲੋਕ ਜਿਹੜੇ ਇਹ ਗੀਤ ਲਾਈਵ ਦੇਖ ਰਹੇ ਸੀਗੇ। ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇਹ ਗੱਲ ਬਣ ਜਾਂਦੀ ਹੈ ਕਿ ਜਦੋਂ ਇੱਕ ਤਰ੍ਹਾਂ ਅਨਾਉਂਸਮੈਂਟ ਉਸ ਤਰ੍ਹਾਂ ਨਾ ਹੋਵੇ ਕਿ ਜਿਹੜਾ ਗੀਤ ਆ ਰਿਹਾ, ਪਰ ਉਸ ਦੇ ਬਾਵਜੂਦ ਵੀ ਕਰੀਬ ਡੇਢ ਤੋਂ ਦੋ ਲੱਖ ਬੰਦਾ ਤੁਹਾਡੇ ਗਾਣੇ ਦੇ ਸੁਣਨ ਦੇ ਲਈ ਬੇਤਾਬ ਹੋਵੇ, ਲੋਕ ਇਸ ਚੀਜ਼ ਦੀ ਉਡੀਕ ਕਰ ਰਹੇ ਹੋਣ ਕਿ ਆਖਿਰਕਾਰ ਇਸ ਗੀਤ ਦੇ ਵਿੱਚ ਹੋਵੇਗਾ ਕੀ। ਤਾਂ ਗੀਤ ਸਭ ਨੇ ਸਾਂਝਾ ਜਿਹੜਾ ਕਰ ਲਿਆ ਕਿ ਆਖਿਰਕਾਰ ਇਸ ਗੀਤ ਦੇ ਵਿੱਚ ਕੀ ਹੋਵੇਗਾ। ਤਾਂ ਜਿਵੇਂ ਅਸੀਂ ਪਹਿਲਾਂ ਕਿਹਦਾ ਜ਼ਿਕਰ ਕਰ ਰਹੇ ਸੀਗੇ ਕਿ ਹੁਣ ਇਹ ਗਾਣਾ ਤਕਰੀਬਨ ਹਰ ਇੱਕ ਦੇ ਪਲੇਲਿਸਟ ਦੇ ਵਿੱਚ ਹੋਵੇਗਾ, ਕਿਉਂਕਿ ਗੀਤ ਹੀ ਇੰਨਾ ਵਧੀਆ ਹੈਗਾ। ਜਿਸ ਤਰ੍ਹਾਂ ਜ਼ਿਕਰ ਕੀਤਾ ਗਿਆ, ਮਾਝਾ ਮਾਲਵੇ ਦਾ ਜ਼ਿਕਰ ਕੀਤਾ ਗਿਆ, ਇਸ ਤੋਂ ਇਲਾਵਾ ਜੋ ਗਾਣੇ ਦੀ ਵੀਡੀਓ ਹੈਗੀ ਆ ਉਹ ਵੀ ਆਪਣੇ ਦੇ ਆਪਣੇ ਆਪ ਦੇ ਵਿੱਚ ਬੜੀ ਅਟਰੈਕਟਿਵ ਹੈਗੀ ਆ। ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਗੱਡੀ ਜਿਹੜੀ ਕਿਤੇ ਨਾ ਕਿਤੇ ਉਹ ਸਸਪੈਂਸ ਦੇ ਵਜੋਂ ਵਰਤੀ ਗਈ ਸੀਗੀ, ਉਹ ਗੱਡੀ ਦਾ ਵੀ ਰੋਲ ਦਿਖਾਇਆ ਗਿਆ। ਤਾਂ ਤੁਹਾਨੂੰ ਇਹ ਗਾਣਾ ਕਿਵੇਂ ਲੱਗਿਆ ਜੋ ਸਿੱਧੂ ਮੂਸੇਵਾਲੇ ਦਾ ਗੀਤ ਹੈਗਾ, ਤੁਸੀਂ ਕਿੰਦਾ ਕਮੈਂਟ ਕਰਕੇ ਦੱਸ ਸਕਦੇ ਹੋ। ਤਾਂ ਲੋਕਾਂ ਦੇ ਜਿਹੜੇ ਕਮੈਂਟ ਨੇ ਉਹ ਆ ਵੀ ਰਹੇ ਨੇ, ਜਿਸ ਤਰ੍ਹਾਂ ਲੱਕੀ ਪੱਟੀ ਲਿਖ ਲਏ ਨੇ ਉਨਾਹਠ ਗਿਆਰਾਂ, ਇਸ ਤੋਂ ਇਲਾਵਾ ਹਰਜੀਤ ਮੱਲੋ ਕੇ ਲਿਖ ਰਹੇ ਨੇ ਜੱਟ ਮੂਸਾ, ਗੁਰਪ੍ਰੀਤ ਗੁਰਪ੍ਰੀਤ ਲਿਖ ਰਹੇ ਨੇ ਨਾਟ ਗਿਆਰਾਂ, ਸੋਨਾ ਸਿੰਘ ਸਿਰਾ। ਇਸ ਤਰ੍ਹਾਂ ਦੇ ਜਿਹੜੇ ਕਮੈਂਟ ਨੇ ਉਹ ਸਾਹਮਣੇ ਆ ਰਹੇ ਨੇ। ਤਾਂ ਤੁਸੀਂ ਵੀ ਕਹਿੰਦਾ ਦੱਸ ਸਕਦੇ ਹੋ ਕਿ ਕਿਵੇਂ ਇਹ ਗੀਤ ਲੱਗਿਆ।